ਜੈ ਜੈ ਸ਼੍ਰੀ ਮਹਾਕਾਲ। ਅੱਜ ਉਹ ਭਾਗਿਆਸ਼ਾਲੀ ਦਿਨ ਆ ਹੀ ਗਿਆ ਜਿਸ ਦਿਨ ਉਜੈਨ ਦੇ ਰਾਜਾ ਦੀ ਰਾਜ ਭੋਲੇਨਾਥ ਮਹਾਕਾਲ ਜੀ ਦੇ ਰੂਪ ਵਿੱਚ
ਇੰਨੀ ਵਧੀਆ ਯਾਤਰਾ ਇੱਦਾਂ ਜਿੱਦਾਂ ਭੋਲੇ ਸ਼ੰਕਰ ਖੁਦ ਬਿਰਾਜੇ ਆ।
ਕਿ ਪਾਲਕੀ ਸਾਹਿਬ ਮੋਢਿਆਂ ਤੇ ਚੱਕ ਕੇ ਹੈ, ਸਾਰੀ ਯਾਤਰਾ ਪੈਦਲ ਮਾਰਗ ਮੋਢਿਆਂ ਤੇ ਚੱਕ ਕੇ ਹੈ, 5 ਕਿਲੋਮੀਟਰ ਦਾ ਮਾਰਗ ਹੈ, 10 ਘੰਟੇ ਲਗਭਗ ਇਹ ਯਾਤਰਾ ਚੱਲੇਗੀ।
श्री महाकाल शाही सवारी यात्रा की बहुत बहुत बधाई। भगवान महाकाल नगर भ्रमण के लिए निकले, आप सभी आकर के इनकी कृपा का पात्र बने।
ਪ੍ਰਕਾਰ ਦਾ ਰੂਟ ਜਿਹੜਾ ਅੱਜ ਰੱਖਿਆ, ਕਿੱਥੋਂ ਸ਼ੁਰੂਆਤ ਹੋਈ, ਸਮਾਪਤ ਕਿੱਥੋਂ ਹੈ, ਕਿੱਥੋਂ ਨਿਕਲਦੀ ਜਾਏਗੀ?
ਸੀਤਾ ਮਾਤਾ ਮੰਦਰ ਦਰੇਸੀ ਤੋਂ ਸ਼ੁਰੂ ਹੋ ਕੇ ਘੰਟਾ ਘਰ, ਘੰਟਾ ਘਰ ਚੌਂਕ ਤੋਂ ਨਿੱਕਾ ਮਲ ਚੌਂਕ, ਨਿੱਕਾ ਮਲ ਚੌਂਕ ਤੋਂ ਸੰਗਲਾ ਸ਼ਿਵਾਲਾ ਰੋਡ, ਸੰਗਲਾ ਸ਼ਿਵਾਲਾ ਰੋਡ ਤੋਂ ਗੋਕੁਲ ਰੋਡ, ਗੋਕੁਲ ਰੋਡ ਤੋਂ ਹੁੰਦੇ ਮੋਜਪੁਰਾ ਬਾਜ਼ਾਰ, ਮੋਜਪੁਰਾ ਬਾਜ਼ਾਰ ਤੋਂ ਸੁਭਾਨੀ ਬਿਲਡਿੰਗ, ਸੁਭਾਨੀ ਬਿਲਡਿੰਗ ਤੋਂ 3 ਨੰਬਰ ਡਿਵੀਜ਼ਨ।
पूरे शहर में बहुत ही धूमधाम के साथ महाकाल यात्रा निकाली गई है।
ਯਾਤਰਾ ਇੱਥੋਂ ਦੀ ਹੋ ਕੇ ਸਿੱਧਾ ਘੰਟਾਘਰ ਚੌਂਕ ਤੋਂ ਹੋ ਕੇ ਸੁਭਾਨੀ ਬਿਲਡਿੰਗ ਹੋ ਤੇ ਆਪਣਾ ਸੰਗਲਾ ਚੋਲਾ ਹੋ ਕੇ ਵਿਸ਼ਰਾਮ ਲੱਖਾ ਗਾਰਡਨ ਕਲੋਨੀ 'ਚ।
ਕਿੰਨਾ ਆਨੰਦ ਆਇਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਨੰਦ ਆਇਆ ਸਾਡੇ ਸਾਰਿਆਂ ਨੂੰ।
ਹਰ ਹਰ ਮਹਾਦੇਵ। ਦੋਸਤੋ, ਮੇਰਾ ਨਾਮ ਹੈ ਹਰਦੀਪ ਤੂ ਔਰ ਤੁਸੀਂ ਦੇਖ ਰਹੇ ਹੋ Ludhiana Live। ਗੱਲ ਕਰੀਏ ਉਜੈਨ ਦੀ ਮਹਾਸਵਾਰੀ ਜਿਹੜੀ ਹੈ ਮਹਾਕਾਲ ਜੀ ਦੀ ਇਸ ਸਮੇਂ Ludhiana ਸ਼ਹਿਰ ਤੋਂ ਨਿਕਾਲੀ ਜਾ ਰਹੀ ਹੈ। ਆਓ ਗੱਲ ਕਰਦੇ ਹੈਗੇ ਇਸ ਟਾਈਮ ਮੋਨੂ ਜੀ ਨਾਲ, ਜਾਣਦੇ ਕਿਸ ਪ੍ਰਕਾਰ ਦੇ ਨਾਲ ਜਿਸ ਦਿਨ ਦਾ ਇੰਤਜ਼ਾਰ ਸੀ ਫਾਈਨਲੀ ਅੱਜ ਉਹ ਦਿਨ ਆ ਚੁੱਕਾ ਹੈ। Ludhiana ਵਾਸੀ ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਅੱਜ?
ਜੈ ਜੈ ਸ਼੍ਰੀ ਮਹਾਕਾਲ। ਅੱਜ ਉਹ ਭਾਗਿਆਸ਼ਾਲੀ ਦਿਨ ਆ ਹੀ ਗਿਆ ਜਿਸ ਦਿਨ ਉਜੈਨ ਦੇ ਰਾਜਾ ਦੀ ਰਾਜ ਭੋਲੇਨਾਥ ਮਹਾਕਾਲ ਜੀ ਦੇ ਰੂਪ ਵਿੱਚ ਸ਼ਾਹੀ ਸਵਾਰੀ ਤੇ ਸਵਾਰ ਹੋ ਕੇ, ਇਹ ਸ਼ਾਹੀ ਸਵਾਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਾਲਕੀ ਸਾਹਿਬ ਮੋਢਿਆਂ ਤੇ ਚੱਕ ਕੇ ਹੈ, ਸਾਰੀ ਯਾਤਰਾ ਪੈਦਲ ਮਾਰਗ ਮੋਢਿਆਂ ਤੇ ਚੱਕ ਕੇ ਹੈ, 5 ਕਿਲੋਮੀਟਰ ਦਾ ਮਾਰਗ ਹੈ, 10 ਘੰਟੇ ਲਗਭਗ ਇਹ ਯਾਤਰਾ ਚੱਲੇਗੀ। ਬਹੁਤ ਉਤਸ਼ਾਹ ਮਿਲ ਰਿਹਾ ਸਭ ਲੋਕਾਂ ਦਾ, ਵੱਧ ਤੋਂ ਵੱਧ ਲੋਕ ਸਵਾਗਤ ਕਰ ਰਹੇ ਹੈ ਫੁੱਲਾਂ ਨਾਲ ਭੋਲੇ ਸ਼ੰਕਰ ਮਹਾਰਾਜ ਮਹਾਕਾਲ ਜੀ ਦਾ ਤੇ ਆਸ਼ੀਰਵਾਦ ਲੈ ਰਹੇ ਹੈ।
ਕਿਸ ਪ੍ਰਕਾਰ ਦਾ ਰੂਟ ਜਿਹੜਾ ਅੱਜ ਰੱਖਿਆ, ਕਿੱਥੋਂ ਸ਼ੁਰੂਆਤ ਹੋਈ, ਸਮਾਪਤ ਕਿੱਥੋਂ ਹੈ, ਕਿੱਥੋਂ ਨਿਕਲਦੀ ਜਾਏਗੀ ਅੱਜ?
ਸੀਤਾ ਮਾਤਾ ਮੰਦਰ ਦਰੇਸੀ ਤੋਂ ਸ਼ੁਰੂ ਹੋ ਕੇ ਘੰਟਾ ਘਰ, ਘੰਟਾ ਘਰ ਚੌਂਕ ਤੋਂ ਨਿੱਕਾਮਲ ਚੌਂਕ, ਨਿੱਕਾਮਲ ਚੌਂਕ ਤੋਂ ਸੰਗਲਾ ਸ਼ਿਵਾਲਾ ਰੋਡ, ਸੰਗਲਾ ਸ਼ਿਵਾਲਾ ਰੋਡ ਤੋਂ ਗੋਕੁਲ ਰੋਡ, ਗੋਕੁਲ ਰੋਡ ਤੋਂ ਹੁੰਦੇ ਮੋਚਪੁਰਾ ਬਾਜ਼ਾਰ, ਮੋਚਪੁਰਾ ਬਾਜ਼ਾਰ ਤੋਂ ਸੁਭਾਨੀ ਬਿਲਡਿੰਗ, ਸੁਭਾਨੀ ਬਿਲਡਿੰਗ ਤੋਂ 3 ਨੰਬਰ ਡਿਵੀਜ਼ਨ, 3 ਨੰਬਰ ਡਿਵੀਜ਼ਨ ਤੋਂ ਬਜਮਨ ਰੋਡ ਹੁੰਦੇ ਹੋਏ ਸ਼੍ਰੀ ਹਨੂਮਾਨ ਮੰਦਿਰ, ਨੌਲੱਖਾ ਗਾਰਡਨ ਕਲੋਨੀ ਸਮਾਪਤੀ ਹੋਏਗੀ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹਰ ਹਰ ਮਹਾਦੇਵ, ਜੈ ਸ਼੍ਰੀ ਮਹਾਕਾਲ।
ਮਹਾ ਆਰਤੀ ਬਹੁਤ ਮਸ਼ਹੂਰ ਹੈਗੀ ਮਹਾਕਾਲ ਜੀ ਦੀ, ਕਿੱਦਾਂ ਇਹ ਤਿਆਰੀਆਂ ਕੀਤੀਆਂ?
ਰਸਤੇ ਵਿੱਚ 5-6 ਚੌਂਕ ਐਸੇ ਆਣਗੇ ਜਿੱਥੇ 108 ਜੋਤਾਂ ਜਲ ਕੇ ਮਹਾ ਆਰਤੀ ਹੋਏਗੀ, ਜਿੰਦਾ ਨਜ਼ਾਰਾ ਦੇਖਣ ਲਾਇਕ ਹੋਏਗਾ। ਸੇਮ ਉਜੈਨ ਦੀ ਪ੍ਰਥਾ ਮਹਾਕਾਲ, ਜਿਹੜੇ ਉੱਥੇ ਨਹੀਂ ਜਾ ਸਕਦੇ ਉਜੈਨ 'ਚ, ਇੱਥੇ ਆਓ ਤੇ ਮਹਾਕਾਲ ਜੀ ਦੇ ਦਰਸ਼ਨ ਕਰੋ।
Ludhiana ਵਾਸੀਆਂ ਨੂੰ ਕਿੱਦਾਂ ਦਾ ਪਿਆਰ ਮਿਲ ਰਿਹਾ?
ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਉਤਸ਼ਾਹ ਤੇ ਬਹੁਤ ਜ਼ਿਆਦਾ welcome ਹੋ ਰਿਹਾ ਭੋਲੇ ਸ਼ੰਕਰ ਮਹਾਰਾਜ ਦਾ। ਹਰ ਹਰ ਮਹਾਦੇਵ।
ਹਾਂਜੀ, ਕੀ ਨਾਮ ਹੈ?
जय श्री महाकाल जी। सब आप आएँ, Ujjain Mahakal भोलेनाथ जी का आशीर्वाद प्राप्त करें।
सभी Ludhiana वासियों को श्री महाकाल शाही सवारी यात्रा की बहुत बहुत बधाई। भगवान महाकाल नगर भ्रमण के लिए निकले, आप सभी आकर के इनकी कृपा का पात्र बने, इनके दर्शन करें, इनका स्वागत करें। जय महाकाल।
ਜੈ ਮਹਾਕਾਲ ਜੀ, ਜੈ ਮਹਾਕਾਲ, ਜੈ ਮਹਾਕਾਲ ਜੀ। ਬਹੁਤ ਆਨੰਦ ਆ ਰਿਹਾ ਜੀ ਪੂਰਾ।
ਜੈ ਮਹਾਕਾਲ ਕੀ।
ਸੇਵਾ ਯਾਤਰਾ ਦਾ ਰੂਟ
ਹਰ ਹਰ ਮਹਾਦੇਵ।
ਯਾਤਰਾ ਨੂੰ ਇੱਥੋਂ ਦੀ ਹੋ ਕੇ ਸਿੱਧਾ ਘੰਟਾਘਰ ਚੌਂਕ ਤੋਂ ਹੋ ਕੇ ਸੁਭਾਨੀ ਬਿਲਡਿੰਗ ਹੋ ਤੇ ਆਪਣਾ ਸੰਗਲਾ ਚੋਲਾ ਹੋ ਕੇ ਵਿਸ਼ਰਾਮ ਨੌਲੱਖਾ ਗਾਰਡਨ ਕਲੋਨੀ ਚ।
ਭਗਤਾਂ 'ਚ ਕਿੰਨਾ ਉਤਸ਼ਾਹ ਅੱਜ?
ਭਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਬਹੁਤ ਜ਼ਿਆਦਾ। ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਭਗਤ ਸਾਰੇ।
आज 2 सितंबर दिन सोमवार को महाकाल यात्रा निकाली गई। पूरे शहर में बहुत ही धूमधाम के साथ महाकाल यात्रा निकाली गई है और इसकी समाप्ति आरती के साथ हुई है। सबने बहुत बढ़ चढ़कर इस यात्रा का हिस्सा बने हैं और सबने बहुत अच्छे से इस यात्रा को सफल बनाया है। जय महाकाल।
ਮਹਾਕਾਲ ਜੀ ਦੀ ਜੈ। ਬਹੁਤ ਵਧੀਆ ਯਾਤਰਾ, ਇੰਨੀ ਵਧੀਆ ਯਾਤਰਾ ਇੱਦਾਂ ਜਿੱਦਾਂ ਭੋਲੇ ਸ਼ੰਕਰ ਖੁਦ ਬਿਰਾਜੇ ਆ। ਸਾਡੇ ਮੋਨੂ ਭਾਜੀ, ਮੋਨੂ ਜੁਨੇਜਾ ਜੀ, ਬਹੁਤ ਵਧੀਆ ਸ਼ੋਭਾ ਯਾਤਰਾ, ਆਨੰਦ ਆ ਗਿਆ। ਜਿੱਦਾਂ ਵੀ ਸਾਡੀ ਸਾਰਾ ਪਰਿਵਾਰ।
ਬਹੁਤ ਵਧੀਆ ਲੱਗਾ ਮਹਾਕਾਲ ਜੀ, ਬਹੁਤ ਵਧੀਆ। ਹਰ ਸਾਲ ਇਸ ਤੋਂ ਹੀ ਵਧੀਆ ਵਧੀਆ ਹੋਵੇ।
ਜੀ ਬੰਬ ਬੋਲਣਾ ਯਾਤਰਾ ਵਾਸਰੀ ਹੈ ਨਾ, ਮੈਂ ਬੋਲਿਆ ਜੀ ਬੰਬ ਬੋਲੇ, ਬਹੁਤ ਵਧੀਆ। ਬੜਾ Ludhiana ਇੱਥੇ ਪੰਜਾਬ। ਮੈਂ 5 ਸਾਲ ਪਹਿਲਾਂ, ਅੱਜ ਇੱਕ ਸਾਲ ਬੰਬ ਬੋਲੇ। ਅੱਜ ਚਲੋ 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 ਆਪਾਂ ਬੋਲਿਆ ਜੀ, ਬਹੁਤ ਵਧੀਆ ਬੰਬ ਬੋਲੇ ਮਾਤਾ ਦੇ ਤੇ ਸੇਵਾ ਕੰਮ ਕਰ, ਚਲੋ ਬਹੁਤ ਵਧੀਆ। ਆਪਾਂ ਅਸੀਂ ਭਰਾ ਮੇਰੇ Ludhiana ਇੱਥੇ ਬੰਬ ਬੋਲੇ, ਪੰਜਾਬ ਬਹੁਤ ਵਧੀਆ।
ਅੱਜ ਕਿੰਨਾ ਆਨੰਦ ਆਇਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਨੰਦ ਆਇਆ ਸਾਡੇ ਸਾਰਿਆਂ ਨੂੰ।
ਕਿੰਨਾ ਇੰਤਜ਼ਾਰ ਸੀ ਇਸ ਸ਼ੋਭਾ ਯਾਤਰਾ ਦਾ?
ਹਾਂਜੀ।
ਇਹ ਸ਼ੋਭਾ ਯਾਤਰਾ ਕਿੰਨਾ ਇੰਤਜ਼ਾਰ ਸੀਗਾ?
ਬਹੁਤ ਜ਼ਿਆਦਾ ਅਹਿਸਾਸ, ਸਾਡੇ ਸਾਰੇ ਮਹੱਲੇ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ, ਸਭ ਨੂੰ ਇੰਨਾ ਅਹਿਸਾਸ ਹੋਇਆ ਸੀ ਕਿ ਕਦੋਂ ਆਏਗਾ ਦਿਨ।
ਆਰਤੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਜੀ। ਸਾਡੇ ਜਿੰਨਾ ਆਨੰਦ ਨਹੀਂ ਕਿਸੇ ਦਾ ਆਇਆ ਹੋਣਾ।
ਵਰਡਸ ਹੀ ਨਹੀਂ ਹੈਗੇ ਐਕਸਪਲੇਨ ਕਰਨ ਲਈ, ਬਹੁਤ ਜ਼ਿਆਦਾ
ਵਧੀਆ ਆਇਆ।
ਬਹੁਤ ਜ਼ਿਆਦਾ। ਹਰ ਸਾਲ ਇਹ ਨਿਕਲਣੀ ਚਾਹੀਦੀ ਹੈ ਔਰ ਹਮੇਸ਼ਾ ਇਦਾਂ ਦਾ ਹੀ ਆਨੰਦ ਬਣਿਆ ਰਵੇ। ਜੈ ਮਹਾਕਾਲ।
ਬਹੁਤ ਅੱਛਾ ਲੱਗਿਆ। ਪਾਰਵਤੀ ਪਤੇ ਹਰ ਹਰ।
ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਹਰ ਹਰ ਮਹਾਦੇਵ।